ਦੋ ਬੰਦੇ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਬੇਅਦਬੀ ਦਾ ਮੁੱਦਾ ਚੁੱਕਿਆ, ਇੱਕ ਤੁਸੀਂ ਤੇ ਇੱਕ ਕੁੰਵਰ ਵਿਜੇ ਪ੍ਰਤਾਪ। ਅੱਜ ਦੋਨੋਂ ਹੀ ਪਾਰਟੀ, ਅ, ਤੁਸੀਂ ਪਾਰਟੀ ਛੱਡਤੀ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਤਾ।
ਦੇਖੋ ਪਾ ਉਹ ਪਤਲ ਮਤਲਬ ਇਹ ਹੈ ਵੀ ਇਹ ਜਿਹੜੇ ਪੋਲੀਟੀਸ਼ਨ ਨੇ, ਇਹਨਾਂ ਦੇ ਪਾਰਟ ਆ, ਇਹਨਾਂ ਨਾਲ ਇੱਕ ਹੈਗੀ ਆ ਯੂਜ਼ ਐਂਡ ਥਰੋ ਵਾਲੀ ਪਾਲਿਸੀ, ਔਰ ਇੱਕ ਦੂਸਰਾ ਹੈਗਾ ਅੰਦਰੋਂ ਅੰਦਰ ਹੀ ਇਹ ਨਹੀਂ ਚਾਹੁੰਦੇ ਪਾਰਟੀ ਵਾਲੇ ਵੀ ਕੋਈ ਪੜ੍ਹੇ ਲਿਖੇ ਨਾ ਕਿ ਬੰਦੇ ਅੱਗੇ ਆਉਣ।
ਹੂੰ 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 ਹੂੰ
ਜੇ ਪੜ੍ਹੇ ਲਿਖੇ ਅੱਗੇ ਆਉਣਗੇ ਤਾਂ ਉਹ ਨੈਚੁਰਲੀ ਨਾ ਕਿ ਸਹੀ ਨੂੰ ਸਹੀ ਕਰਨਗੇ, ਗਲਤ ਨੂੰ ਗਲਤ ਕਰਨਗੇ।
ਹੂੰ
ਇੱਕ ਦੋ ਡਿਸੀਜਨ ਨਾ ਕਿ ਗੌਰਮੈਂਟ ਦੇ ਹੋਏ, ਮੈਂ ਆਪਣੇ ਜਿਹੜਾ ਏਜੀ ਸੀ ਉਹਨਾਂ ਨੂੰ ਕਿਹਾ, ਉਹ ਕਹਿੰਦੇ ਬਿਲਕੁਲ ਤੁਹਾਡੀ ਗੱਲ ਠੀਕ ਹੈ।
ਹੂੰ
ਉਹੀ ਗੱਲ ਹੋਈ, ਫਿਰ ਹਾਈ ਕੋਰਟ 'ਚੋਂ ਰਿਟਾਂ ਵਾਪਸ ਹੋਈਆਂ ਵਾਪਸ ਹੋਈਆਂ।
ਹੂੰ ਵਾਪਸ ਹੋਈ। ਹੂੰ
ਮੈਂ ਕਿਹਾ ਕਰਦੇ ਕਿਉਂ ਇਹ ਐਕਸ਼ਨ, ਪਹਿਲਾਂ ਇਹ ਡਿਸਾਈਡ ਕਿਉਂ ਕਰਦੇ?
ਹਾਂ, ਅੱਛਾ, ਇੱਕ ਦੱਸਿਓ, ਜਿਹੜਾ ਹੁਣ ਵਿਧਾਨ ਸਭਾ ਦਾ ਸੈਸ਼ਨ, ਸਪੈਸ਼ਲ ਸੈਸ਼ਨ ਉਹਨਾਂ ਨੇ ਬੁਲਾਇਆ, ਉਸ ਸੈਸ਼ਨ ਦੇ ਵਿੱਚ ਅ, ਜਿੱਦਾਂ ਦੀਆਂ ਦਲੀਲਾਂ ਦਿੱਤੀਆਂ ਗਈਆਂ, ਜਿੱਦਾਂ ਦੀਆਂ ਗੱਲਾਂ ਕੀਤੀਆਂ ਗਈਆਂ, ਉਦੋਂ ਤਾਂ ਐਂ ਲੱਗਦਾ ਕਿ aam aadmi party ਜਾਂ ਆਪ ਦੀ ਸਰਕਾਰ ਹੈ ਜਿਹੜੀ ਬੜੀ ਸੁਹਿਰਦ ਹੈ ਬੇਅਦਬੀਆਂ ਨੂੰ ਲੈ ਕੇ।
ਮੈਂ ਵੀ ਪਹਿਲਾਂ ਕਹਿ ਚੁੱਕਿਆ ਵੀ ਜੇ ਇਹਨਾਂ 'ਚ will power ਹੁੰਦੀ ਤਾਂ ਹੁਣ ਐਕਸ਼ਨ ਹੋ ਜਾਂਦਾ।
ਹੂੰ
will power ਹੈ ਹੀ ਨਹੀਂ, ਇਹਨਾਂ ਟਾਈਮ ਕੱਢਣਾ ਕੱਢ ਲੈਣ। ਹੁਣ ਕੈਪਟਨ ਸਾਹਿਬ ਮੌਕੇ ਵੀ ਇਹੀ ਬਿੱਲ ਪਾਸ ਹੋਇਆ ਸੀਗਾ, ਉਹ ਪੈਂਡਿੰਗ ਹੈਗਾ, ਉਹਨੂੰ ਪਰਸੂ ਕਰ ਲੈਂਦੇ, ਉਹਨੂੰ ਪਰਸੂ ਕਰ ਲੈਂਦੇ।
ਹੂੰ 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 ਦੋ ਹਜ਼ਾਰ ਅਠਾਰਾਂ ਦਾ ਹੀ ਪੈਂਡਿੰਗ ਚੱਲੀ ਜਾਂਦਾ। ਹੂੰ ਹਾਂ, ਸੋਲਾਂ ਚ ਆਇਆ ਸੀ, ਉਹਦਾ ਵੀ।
ਜਿਹੜਾ ਪਹਿਲੇ ਜਿਹੜਾ ਕਾਨੂੰਨ ਬਣਿਆ ਉਹ ਉਹਨੂੰ ਵੀ ਉਹਨੂੰ ਪਰਸੂ ਕਰ ਲੈਂਦੇ।
ਹੂੰ
ਇਸ ਕਰਕੇ ਜੇ ਐਕਟ ਪਹਿਲੇ ਹੀ ਜਿਹੜਾ ਹੈਗਾ ਉਹਨੂੰ ਪਰਸੂ ਕਰ ਲੈਂਦੇ, ਉਹਨੂੰ ਉਹ ਜੋ ਐਕਸ਼ਨ ਲੈਣਾ, ਐਕਸ਼ਨ ਨਹੀਂ ਲੈਣਾ ਚਾਹੁੰਦਾ, ਬਸ
ਹੂੰ ਹੂੰ ਇਹ ਇਹ ਬਸ ਟਾਈਮ ਟਪਾ ਰਹੇ ਤੁਹਾਨੂੰ ਲੱਗਦਾ।
ਟਾਈਮ ਟਪਾਉਣ ਵਾਲੀ ਗੱਲ ਆ, ਹੋਰ ਕੋਈ ਗੱਲ ਨਹੀਂ।